ਭਾਜੀ, ਮੈਂ ਮੋਗਾ ਤੋਂ ਸਪੈਸ਼ਲ ਚੱਲ ਕੇ ਆਇਆ ਯਾਰ। ਇੱਕ ਨਾ ਵਰਚੁਅਲ ਵੀ ਇੰਡੀਆ ਕੰਪਨੀ ਆ, ਆਹ ਵਾਲੀ ਕੰਪਨੀ ਆ ਦੇਖੋ, ਵਰਚੁਅਲ ਵੀ ਇੰਡੀਆ। ਇਹ ਮੇਰੇ ਕੋਲੇ ਆਂਦੇ ਜੀ 5 ਮਈ ਨੂੰ ਵੀ ਤੁਹਾਡਾ ਸਟੋਰ ਪ੍ਰਮੋਟ ਕਰ ਦਾਂਗੇ, ਯਾਨੀ ਜਿੱਦਾਂ ਹੁਣ ਕੋਈ ਕਿਸੇ ਨੂੰ ਸਰਚ ਮਾਰਨ ਵਿੱਚ ਈਜ਼ੀ ਹੋ ਜੇ ਜਾਂ ਲੱਭਣ 'ਚ ਈਜ਼ੀ ਹੋ ਜੇ, ਆਪਾਂ ਸੋਸ਼ਲ ਮੀਡੀਆ ਜ਼ਮਾਨਾ ਨੈਟਵਰਕਿੰਗ ਦਾ, ਇਹ ਕਰਕੇ ਮੇਰੇ ਨਾਲ ਵੀ ਇਹਨਾਂ ਨੇ ਇਹਨਾਂ ਕੋਲ 6500 ਰੁਪਏ ਦੀ ਡੀਲ ਕੀਤੀ ਵੀ ਤੁਹਾਡਾ 6500 ਰੁਪਏ ਲੈ ਕੇ ਤੁਹਾਡੇ ਨਾਲ ਵੀ ਆਪਾਂ ਇਹਨੂੰ ਤੁਹਾਡਾ ਸਟੋਰ ਅਪਗ੍ਰੇਡ ਕਰ ਦਾਂਗੇ, ਰੈਂਕਿੰਗ ਵਧਾ ਦਾਂਗੇ, ਤੁਹਾਡੀ ਪ੍ਰੋਫਾਈਲ ਹੌਟ ਲਿਸਟ ਕਰ ਦਾਂਗੇ। ਇਹ ਸਰ ਇਹ ਕਰਕੇ ਮੇਰੇ ਤੋਂ ਸਰ 5 ਮਈ ਨੂੰ 2025 ਨੂੰ ਪੈਸੇ ਲੈ ਗਏ ਵੀ ਤੁਹਾਡਾ ਕਰ ਦਾਂਗੇ। ਸਰ ਸਟਿਲ ਪਹਿਲਾਂ 2 ਦਿਨ ਹੋ ਗਏ ਮੈਨੂੰ ਇੱਥੇ ਬੰਦਾ ਭੇਜਦੇ ਨੂੰ, ਯਾਰ ਕੋਈ ਦੁਕਾਨ ਲੱਭ, ਨਾ ਦੁਕਾਨ ਦੇ ਬਾਹਰ ਕੋਈ ਨਾਮ ਆ, ਨਾ ਕੋਈ GST number ਆ। ਸਰ ਪਹਿਲਾਂ 2 ਦਿਨ ਦਾ ਬੰਦਾ ਮੇਰਾ ਵੈਸੇ ਹੀ ਮੁੜ ਗਿਆ, ਯਾਰ ਕਿੱਥੇ ਦਫ਼ਤਰ ਲੱਭ ਲੱਭ ਕੇ ਲੱਭ। ਅੱਜ ਮੈਂ ਖੁਦ ਆਇਆ ਲੱਭਣ ਵਾਸਤੇ ਵੀ ਕੀ ਆ, ਇਹਨਾਂ ਨਾਲ ਗੱਲ ਕੀਤੀ, ਪਰ ਹਜੇ ਵੀ ਕਹਿੰਦਾ ਤੁਹਾਡਾ ਕੰਮ ਪੈਂਡਿੰਗ ਆ। ਮੈਂ ਕਿਹਾ ਯਾਰ ਇੱਕ ਦਿਨ ਹੁੰਦਾ, 2 ਦਿਨ ਲੇਟ ਆ, 10 ਦਿਨ ਲੇਟ ਆ, ਪਰ 3 ਮਹੀਨੇ ਤੋਂ ਕੰਮ ਮੇਰਾ ਕਿਉਂ ਪੈਂਡਿੰਗ ਆ? ਪਰ ਸਰ ਕੋਈ ਜਵਾਬ ਨਹੀਂ ਹੈਗਾ, ਅਸੀਂ ਕਰ ਰਹੇ ਹਾਂ ਜੀ, ਕਰ ਰਹੇ ਹਾਂ। ਸਰ ਇਹ ਠੱਗੀ ਆ, ਦਰਅਸਲ ਠੱਗੀ ਆ, ਕੁਛ ਨਹੀਂ ਕੀਤਾ ਇਹਨੇ, ਨਾ ਇਹ ਕਰ ਰਹੇ ਆ। ਸਰ ਇਹ ਅਮਾਉਂਟ ਹੈਗੀ 6500 ਰੁਪਏ ਦੀ।
ਕਿੰਨੇ ਜਣਿਆਂ ਨੇ ਕੀਤੀ ਤੁਹਾਡੇ ਨਾਲ?
ਸਰ ਇਹ ਦੋ ਪਾਰਟੀਆਂ ਜੀ, ਇੱਕ ਤਾਂ ਸਰ ਵਰਚੁਅਲ ਇੰਡੀਆ, ਇੱਕ 360 ਹੈ।
ਕਿਹੜੀ ਏਰੀਆ ਦੇ ਵਿੱਚ?
ਸਰ ਇਹ ਸਮਰਾਲਾ ਚੌਂਕ ਦਫ਼ਤਰ ਆ, ਸਟਾਰ ਟ੍ਰੇਡ ਸੈਂਟਰ 'ਚ ਇਹਦਾ ਦਫ਼ਤਰ ਆ ਤੇ ਦੂਜੇ ਦਾ ਹੈਗਾ ਆਪਣੇ ਦੂਜੇ ਵਿੱਚ ਕੋਈ ਕੰਪਲੈਕਸ ਵਿੱਚ, ਪਿਛਲੇ ਕੰਪਲੈਕਸ ਵਿੱਚ ਜੀ।
ਮਤਲਬ ਕਿੰਨੇ ਇਹ ਤੁਹਾਨੂੰ ਕੋਈ ਗੱਲਬਾਤ ਨਹੀਂ ਆਈ ਹੋਈ?
ਸਰ ਗੱਲਬਾਤ ਉਧਰੋਂ ਕੁਛ ਨਹੀਂ ਸਰ, ਦੇਖੋ ਵੀ ਪੈਸੇ ਲੈ ਲੈਂਦੇ ਆ, ਕੰਮ ਕਰਦੇ ਨਹੀਂ। ਮੈਂ ਲਗਾਤਾਰ 2 ਮਹੀਨੇ ਤੋਂ ਫੋਲੋ ਅਪ ਕਰ ਰਿਹਾ, ਨਾ ਕੋਈ ਫੋਨ ਚੱਕ ਰਿਹਾ, ਨਾ ਕੋਈ ਰਿਸਪੌਂਸ ਦੇ ਰਿਹਾ। ਸਰ ਮੈਂ ਖੁਦ ਚੱਲ ਕੇ ਪਰੇਸ਼ਾਨ ਹੋ ਜਾਂਦਾ ਸਰ। ਸਰ ਪੁਲਿਸ ਕੰਪਲੇਂਟ ਹੁਣ ਕਿਆ ਕਰਨ ਜਾ ਰਹੇ ਆ ਜੀ, ਕੋਈ ਸੋਲੂਸ਼ਨ ਹੀ ਹੈ ਨਹੀਂ ਸਰ, ਨਾ ਕੋਈ ਸੁਣਦੇ ਆ ਜੀ ਕਿ ਜਿਹੜਾ ਹੁੰਦਾ ਕੁਛ ਕਰ ਲੋ ਕਿਤੇ।
ਤੁਸੀਂ ਇੱਕ ਰੋ ਵੀ ਲਾਉਂਦੇ ਹੋ ਕਿ ਇਹਨਾਂ ਨੇ ਬੋਰਡ ਨਹੀਂ ਲੱਗੇ ਹੋਏ ਭਾਜੀ ਵਗੈਰਾ?
ਸਰ ਇਹ ਦੇਖੋ ਤੁਸੀਂ ਆ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਤੁਹਾਡੇ, ਤੁਸੀਂ ਮੇਰੇ ਨਾਲ ਗਏ ਹੋ, ਕਿਸੇ ਵੀ ਦੁਕਾਨ ਦੇ ਬਾਹਰ ਬੋਰਡ ਹੈ ਨਹੀਂ, ਨਾ ਕੋਈ ਨਾਮ ਲਿਖਿਆ, ਨਾ ਪਤਾ ਕਿੱਦਾਂ ਲੱਗੇ ਯਾਰ, ਸ਼ਾਪ ਨੰਬਰ ਹੀ ਲਿਖ ਦਿਓ ਯਾਰ ਤੁਸੀਂ ਕੁਛ, ਬੰਦੇ ਲੱਭਣ ਦੇ ਸੀ ਹੋ ਜੇ। ਸਰ ਮੇਰੇ ਨਾਲ 6500 ਦੀ ਇੱਕ ਠੱਗੀ ਹੋਈ ਹੈ ਤੇ 5000 ਦੀ ਦੂਜੀ ਹੋਈ ਹੈ ਸਰ, ਦੋਨੇ ਵੱਲੋਂ।
ਹੁਣ ਇਹਨਾਂ ਦਾ ਕੀ ਕਹਿਣਾ?
ਸਰ ਨਹੀਂ ਸਰ, ਫਰਮਾ ਇੱਕੋ ਰੋਡ ਤੇ ਹੈ ਸਰ, ਹਾਂਜੀ, ਦੋਨੇ ਕੰਪਨੀਆਂ ਅਲੱਗ ਅਲੱਗ ਆ, ਨਾਮ ਅਲੱਗ ਅਲੱਗ ਰੱਖੇ ਹੋਏ ਆ। ਅੰਦਰ ਸਰ ਸਟਾਫ ਬੈਠਾ ਵਾ, ਕੋਈ ਬੰਦਾ ਹੈ ਨਹੀਂ, ਕੋਈ ਮਾਲਕ ਨਹੀਂ, ਸੀਨੀਅਰ ਪਰਸਨ ਨਹੀਂ ਗੱਲ ਕਰਨ ਵਾਸਤੇ। ਬਸ ਸਰ ਕੋਈ ਸੋਲੂਸ਼ਨ ਨਹੀਂ ਇਹਨਾਂ ਦਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇਹਨਾਂ ਲੁਧਿਆਣੇ ਵਿੱਚ ਹੀ ਦਫ਼ਤਰ?
ਸਰ ਮੈਂ ਇਹਨਾਂ ਨੂੰ ਮੈਨੂੰ ਸਰ ਸਲਿੱਪ ਦਿੱਤੀ ਸੀ ਕੱਟ ਕੇ, ਸਲਿੱਪ ਤੇ ਐਡਰੈਸ ਲਿਖਿਆ ਹੋਇਆ ਸੀ, ਉਹ ਐਡਰੈਸ ਤੇ ਆ ਕੇ ਦੇਖਿਆ ਸਰ ਜੀ।